ਗੁਰਾਇਆ ਨਜ਼ਦੀਕ ਪਿੰਡ ਬੋਪਾਰਾਏ ਵਿਖੇ ਬੋਪਾਰਾਏ ਸਪੋਰਟਸ ਐਂਡ ਵੈਲਫੇਅਰ ਸੋਸਾਇਟੀ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਖੇਡਾਂ ਵਿੱਚ ਮੱਲਾਂ ਮਾਰਨ ਵਾਲੇ ਖਿਡਾਰੀਆਂ ਨੂੰ ਸਪੋਰਟਸ ਕਿੱਟਾਂ ਵੰਡੀਆਂ ਗਈਆਂ। ਇਸ ਮੌਕੇ ਰੱਖੇ ਗਏ ਸਮਾਗਮ ਦੌਰਾਨ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਐਡਵੋਕੇਟ ਅਸ਼ਵਨੀ ਭਨੋਟ ਅਤੇ ਸੰਜੀਵ ਦੱਤ ਭਨੋਟ ਨੇ ਕਿਹਾ ਕਿ ਅੱਜ ਦੇ ਯੁੱਗ ਵਿੱਚ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਵੱਧ ਤੋਂ ਵੱਧ ਖੇਡਾਂ ਵੱਲ ਪ੍ਰੇਰਿਤ ਹੋਣਾ ਚਾਹੀਦਾ ਹੈ, ਤਾਂ ਜੋ ਵਧੀਆ ਖੇਡ ਪ੍ਰਦਰਸ਼ਨ ਕਰਕੇ ਆਪਣੇ ਪੰਜਾਬ ਦਾ, ਪਿੰਡ ਦਾ ਨਾਮ ਰੋਸ਼ਨ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਨੂੰ ਖੇਡਾਂ ਪ੍ਰਤੀ ਜੋ ਵੀ ਮਦਦ ਦੀ ਲੋੜ ਹੋਵੇ, ਉਹ ਕੀਤੀ ਜਾਵੇਗੀ।
ਅੱਜ ਅਸੀਂ ਸਾਰੇ ਪਿੰਡ ਵਾਸੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਅੱਜ ਇਕੱਤਰ ਹੋਏ ਹਾਂ। ਅੱਜ ਸਾਡਾ ਜਿਹੜਾ ਇਕੱਤਰ ਹੋਣ ਦਾ ਮੇਨ ਕਾਰਨ ਬੱਚਿਆਂ ਦੇ ਜਿਹੜੇ ਬਹੁਤ ਵਧੀਆ ਜਿਹੜੀ ਪਰਫਾਰਮੈਂਸ ਸੀਗੀ ਸਪੋਰਟਸ ਦੇ ਖੇਤਰ ਦੇ ਵਿੱਚ, ਲੜਕਿਆਂ ਦੀ ਤੇ ਲੜਕੀਆਂ ਦੀ, ਉਹਨਾਂ ਦੇ ਵਾਸਤੇ ਅਸੀਂ ਇਕੱਠੇ ਹੋਏ ਹਾਂ। ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਸਾਡੇ ਸਾਰੇ ਪਿੰਡ ਵਾਸੀ ਇਹ ਇਕੱਠੇ ਹੋ ਕੇ ਕਿ ਉਹਨਾਂ ਦੇ ਹੌਸਲੇ ਅਫਜ਼ਾਈ ਵਾਸਤੇ ਜਿਹੜੇ ਉਹਨਾਂ ਨੂੰ ਟਰੈਕ ਸੂਟ ਜਾਂ ਜਰਸੀਆਂ ਕਰਕੇ, ਆਉਣ ਵਾਲਾ ਮੌਸਮ ਸਰਦੀਆਂ ਦਾ ਮੌਸਮ ਹੈਗਾ ਆ ਤੇ ਬੱਚਿਆਂ ਦੀ ਪਰਫਾਰਮੈਂਸ ਗਰਾਊਂਡ ਦੇ ਵਿੱਚ ਬਹੁਤ ਜ਼ਿਆਦਾ ਆ। ਇਸ ਦੇ ਨਾਲ ਕਿ ਜਿਹੜੇ ਨਾਲ ਦੇ ਇਲਾਕਿਆਂ ਤੋਂ ਵੀ ਬੱਚੇ ਸਾਡੇ ਸਪੋਰਟਸ ਅਕੈਡਮੀ ਦੇ ਵਿੱਚ ਆ ਰਹੇ ਆ। ਇਸ ਕਰਕੇ ਉਚੇਚੇ ਤੌਰ ਤੇ ਸੋਹਣ ਰਾਮ ਜੀ ਅੱਜ ਇੰਗਲੈਂਡ ਤੋਂ ਪਹੁੰਚੇ ਆ ਤੇ ਸਾਡੇ ਸਾਰੇ ਪਿੰਡ ਦੇ ਪਤਵੰਤੇ ਸੱਜਣ ਜਿਹੜੇ ਵੀ ਹੈਗੇ ਆ, ਉਹ ਸਾਰੇ ਸਾਡੇ ਨਾਲ, ਕੋਚ ਸਾਹਿਬਾਨ ਸਾਡੇ ਨਾਲ ਹੋ ਕੇ ਤੇ ਪਿੰਡ ਦੇ ਜਿਹੜੇ ਕੌਂਸਲਰ ਸਾਡੇ ਹੈਗੇ ਆ, ਉਹ ਸਾਰੇ ਇਕੱਠੇ ਹੋ ਕੇ ਇਹਨਾਂ ਬੱਚਿਆਂ ਦੇ ਅੱਛੇ ਭਵਿੱਖ ਵਾਸਤੇ ਅੱਗੇ ਯਾਨੀ ਕਿ ਹੋਰ ਵਿਚਾਰ ਵਟਾਂਦਰਾ ਵੀ ਕਰ ਰਹੇ ਹੈਗੇ ਆ। ਇਸ ਕਰਕੇ ਮੈਂ ਆਪਣੇ ਵੱਲੋਂ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਹਾਂ। ਖਾਸ ਕਰਕੇ ਮੈਂ NRI ਵੀਰਾਂ ਦਾ ਧੰਨਵਾਦ ਕਰਦਾ ਹਾਂ, ਪਿੰਡ ਵਾਸੀਆਂ ਦਾ, ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੇਵਾ ਸਿੰਘ ਜੀ ਦਾ, ਸਾਰਿਆਂ ਦਾ। ਅਸੀਂ ਜਿੰਨੇ ਵੀ ਸਾਡੇ ਤੋਂ ਵੱਡੇ ਹੈਗੇ ਆ, ਇਹਨਾਂ ਦੀ ਗਾਈਡੈਂਸ ਨੂੰ ਲੈ ਕੇ, ਇਹਨਾਂ ਦੇ ਸਿੱਖਿਆਵਾਂ ਦੇ, ਇਹਨਾਂ ਨੇ ਜਿੱਦਾਂ ਸਾਨੂੰ ਕਿਹਾ ਹੈਗਾ ਆ ਕਿ ਇਸ ਤਰ੍ਹਾਂ ਚੱਲਣਾ ਹੈਗਾ ਆ, ਇਹਨਾਂ ਦੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਚੱਲ ਰਹੇ ਹੈਗੇ ਆ। ਕੋਈ ਫੋਰਨ ਦੇ ਵਿੱਚ ਬੈਠਾ ਆ, ਉਹ ਫੋਨ ਕਰਕੇ ਜਾਂ ਸਾਨੂੰ WhatsApp message ਦੇ ਵਾਸਤੇ ਅਸੀਂ ਗਾਈਡ ਕਰਕੇ ਅਸੀਂ ਤਰੀਕੇ ਦੇ ਨਾਲ ਚੱਲ ਰਹੇ ਹੈਗੇ ਆ। ਅਸੀਂ ਯਾਨੀ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹਨਾਂ ਤੋਂ ਥਾਪਨਾ ਲੈ ਕੇ ਅਸੀਂ ਇਹੀ ਚਾਹੁੰਦੇ ਆ ਕਿ ਸਾਡਾ ਜਿਹੜਾ ਪਿੰਡ ਜਾਂ ਇਲਾਕਾ ਇਹਨਾਂ ਬੱਚਿਆਂ ਦੇ ਭਵਿੱਖ ਦੇ ਵਾਸਤੇ ਆਪਣਾ ਜਿਹੜਾ ਹੱਥ ਰੱਖਣ, ਤਾਂ ਜੋ ਬੱਚੇ ਜਿਹੜੇ ਆ, ਬਹੁਤ ਬੱਚੇ ਐਸੇ ਵੀ ਹੈਗੇ ਆ ਕਿ ਜਿਨ੍ਹਾਂ ਦੀ ਆਰਥਿਕ ਕੰਡੀਸ਼ਨ ਬਾਹਲੀ ਵਧੀਆ ਨਹੀਂ ਹੈਗੀ, ਤੇ ਇਹ ਜਿਹੜਾ ਸਮਾਜ ਆ ਜਿਹੜਾ ਇਹ ਮਿਲ ਜੁਲ ਕੇ ਹੀ ਚੱਲਦਾ ਹੈਗਾ ਆ। ਤੇ ਇਸ ਤਰੀਕੇ ਦੇ ਨਾਲ ਹਰ ਇੱਕ ਬੱਚਾ ਜਿਹੜਾ ਹੈਗਾ ਆ, ਉਹ ਇਕੱਠੇ ਹੋ ਕੇ ਤੇ ਸਾਡੇ ਸਾਰੇ ਇਕੱਠੇ ਹੋ ਕੇ ਤੇ ਅਸੀਂ ਇਸ ਬੱਚਿਆਂ ਦੀ ਹੌਸਲੇ ਅਫਜ਼ਾਈ ਲਈ ਅਸੀਂ ਸਾਰਿਆਂ ਦੇ ਇੱਥੇ ਆਉਣ ਤੇ ਬਹੁਤ ਹੀ ਜ਼ਿਆਦਾ ਧੰਨਵਾਦ ਕਰਦੇ ਹਾਂ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਅੱਜ ਅਸੀਂ ਸਤਿਗੁਰ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਚਰਨਾਂ ਵਿੱਚ ਅਸੀਂ ਅੱਜ ਇਕੱਤਰ ਹੋਏ ਹਾਂ, ਉਹਨਾਂ ਬੱਚੀਆਂ ਨੂੰ ਅਸ਼ੀਰਵਾਦ ਦਿਵਾਉਣ ਲਈ। ਉਹ ਬੱਚੀਆਂ ਜਿਹੜੀਆਂ ਰੋਜ਼ ਗਰਾਊਂਡ ਦੇ ਵਿੱਚ ਜਾ ਕੇ ਮਾਨਸਿਕ ਤੇ ਜਿਸਮਾਨੀ ਤੌਰ ਤੇ ਆਪਣੇ ਆਪ ਨੂੰ ਮਿਹਨਤ ਕਰ ਰਹੀਆਂ ਨੇ ਔਰ ਉਹ ਬੱਚੇ ਛੋਟੇ ਜਿਹੜੇ ਸ਼ਾਮ ਨੂੰ ਸਾਡੇ ਕੋਲ ਗਰਾਊਂਡ ਵਿੱਚ ਆਉਂਦੇ ਨੇ, ਔਰ ਸਾਡੀ ਇਹ ਕੋਸ਼ਿਸ਼ ਸੀ ਕਿ ਉਹਨਾਂ ਨੂੰ ਮੋਬਾਈਲ ਦੀ ਦੁਨੀਆ ਵਿੱਚੋਂ ਬਾਹਰ ਕੱਢ ਕੇ ਉਹਨਾਂ ਨੂੰ ਵਿੱਦਿਅਕ ਖੇਤਰ ਵਿੱਚ ਤੇ ਖੇਡਾਂ ਦੇ ਖੇਤਰ ਵੱਲ ਪ੍ਰੇਰਿਤ ਕਰੀਏ, ਜਿਨ੍ਹਾਂ ਦੇ ਪ੍ਰਤੀ ਸਰਕਾਰਾਂ ਦਾ ਜ਼ੋਰ ਲੱਗਾ ਹੋਇਆ ਹੈ। ਸਾਡੀ ਸੰਸਥਾ ਜਿਹੜੇ ਕਿ NRI ਦੇ ਨਾਲ ਸੰਬੰਧਿਤ ਹੈ, ਸਾਡੇ ਜਿਹੜੇ NRI ਇੱਕ ਵਿੰਗ ਹੈ, ਇੱਕ ਅਸੀਂ ਜਿਹੜੇ ਬੋਪਾਰਾਇਆਂ ਦੀ ਜਿਹੜੀ ਹੈ ਬੋਪਾਰਾਏ ਵੈਲਫੇਅਰ ਐਂਡ ਸਪੋਰਟਸ ਸੋਸਾਇਟੀ ਜਿਹੜਾ ਕੰਮ ਕਰ ਰਹੀ ਹੈ। ਸਾਡੇ ਦਰਮਿਆਨ ਜਿਹੜੇ NRI ਨੇ, ਉਹਨਾਂ ਨੇ ਹੜ੍ਹ ਪੀੜਤਾਂ ਵੇਲੇ ਵੀ ਸਾਡੀ ਬੜੀ ਮਦਦ ਕੀਤੀ। ਅੱਜ ਵੀ ਬੱਚਿਆਂ ਨੂੰ ਜਿਹੜਾ ਆਸ਼ੀਰਵਾਦ ਦੇਣ ਲਈ ਉਚੇਚੇ ਤੌਰ ਤੇ ਪਹੁੰਚੇ। ਬੱਚਿਆਂ ਨੂੰ ਹੌਸਲਾ ਅਫਜ਼ਾਉਣ ਤੇ ਜਿਤਨੇ ਵੀ ਸਾਡੇ ਸੱਜਣ, ਜਿਤਨੇ ਵੀ ਸੰਸਥਾਵਾਂ ਦੇ ਪ੍ਰਧਾਨ, ਜਿਤਨੇ ਵੀ ਕੌਂਸਲਰ ਸਾਹਿਬਾਨ, ਜਿਤਨੇ ਵੀ ਸਾਡੇ NRI brother ਇੱਥੇ ਆਏ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਇਹੋ ਆਸ ਕਰਦੇ ਹਾਂ ਕਿ ਗਾਹਾਂ ਤੋਂ ਆਪਣਾ ਜਿਹੜਾ ਮਿਹਰ ਦਾ ਹੱਥ ਹੈ, ਹਮੇਸ਼ਾ ਹੀ ਸਾਡੀ ਸੰਸਥਾ ਦੇ ਸਿਰ ਤੇ ਰੱਖਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।